ਸਮਾਨ ਸੜ ਕੇ ਹੋਇਆ ਸੁਆਹ। ਪਠਾਨਕੋਟ ਦੇ ਡਲਹੋਜੀ ਰੋਡ ਵਿਖੇ ਦੁਕਾਨ ਨੂੰ ਲੱਗੀ ਅੱਗ। ਦੁਕਾਨ ਦੇ ਅੰਦਰ ਪਿਆ ਸਮਾਨ ਸੜ ਕੇ ਹੋਇਆ ਸੁਆਹ। ਫਾਇਰ ਬ੍ਰਿਗੇਡ ਦੀ ਗੱਡੀ ਨੇ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਪਾਇਆ ਕਾਬੂ। ਲੱਖਾਂ ਦਾ ਸਮਾਨ ਸੜ ਕੇ ਹੋਇਆ ਸੁਆਹ। ਪਠਾਨਕੋਟ ਦੇ ਡਲਹੋਜੀ ਰੋਡ ਵਿਖੇ ਇੱਕ ਦੁਕਾਨਦਾਰ ਦਾ ਉਸ ਵੇਲੇ ਕਾਫੀ ਨੁਕਸਾਨ ਹੋ ਗਿਆ, ਜਦ ਉਸ ਦੀ ਦੁਕਾਨ ਨੂੰ ਅੱਗ ਲੱਗ ਗਈ ਅਤੇ ਦੁਕਾਨ ਦੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਦੁਕਾਨਦਾਰ ਨੇ ਕਿਹਾ ਕਿ ਉਸ ਦੀ ਦੁਕਾਨ ਤੇ ਥਿਨਰ ਪਿਆ ਹੋਇਆ ਸੀ ਅਤੇ ਉਹਨਾਂ ਦੀ ਦੁਕਾਨ ਤੇ ਕੰਮ ਕਰਨ ਵਾਲੇ ਮੁੰਡਿਆਂ ਨੂੰ ਸਮਾਨ ਲੋਡ ਕਰਵਾਉਣ ਦੇ ਲਈ ਭੇਜਿਆ ਗਿਆ ਸੀ ਅਤੇ ਉਸ ਦੇ ਬਾਅਦ ਦੁਕਾਨ ਦੇ ਅੰਦਰ ਇੱਕ ਧਮਾਕੇ ਦੀ ਆਵਾਜ਼ ਆਈ, ਜਿਸ ਦੇ ਬਾਅਦ ਅੱਗ ਨੇ ਭਾਂਬੜ ਦਾ ਰੂਪ ਲੈ ਲਿਆ। ਇਸ ਸੰਬੰਧੀ ਫਾਇਰ ਬ੍ਰਿਗੇਡ ਨੂੰ ਵੀ ਬੁਲਾਇਆ ਗਿਆ, ਪਰ ਇਹ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੂਜੇ ਪਾਸੇ ਜਦ ਇਸ ਸੰਬੰਧੀ ਫਾਇਰ ਬ੍ਰਿਗੇਡ ਦੀ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਡਲਹੋਜੀ ਰੋਡ ਤੇ ਦੁਕਾਨ ਨੂੰ ਅੱਗ ਲੱਗੀ ਹੋਈ ਹੈ, ਜਿਸ ਦੇ ਚਲਦੇ ਉਹ ਮੌਕੇ ਤੇ ਪਹੁੰਚੇ ਤਾਂ ਅੱਗ ਬਹੁਤ ਜ਼ਿਆਦਾ ਸੀ, ਜਿਸ ਵਜ੍ਹਾ ਨਾਲ ਉਹਨਾਂ ਨੂੰ ਫੋਗ ਦਾ ਇਸਤੇਮਾਲ ਕਰਨਾ ਪਿਆ, ਜਿਸ ਦੇ ਬਾਅਦ ਅੱਗ ਤੇ ਕਾਬੂ ਪਾਇਆ ਜਾ ਸਕਿਆ। ਉਹਨਾਂ ਨੇ ਦੱਸਿਆ ਕਿ ਥਿਨਰ ਨੂੰ ਅੱਗ ਲੱਗਣ ਦੀ ਵਜ੍ਹਾ ਨਾਲ ਅੱਗ ਪਾਣੀ ਨਾਲ ਕਾਬੂ ਨਹੀਂ ਹੋ ਪਾਈ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਭਈਆ, ਮੇਰਾ ਨਾਮ ਅਭੀ ਹੈਗਾ।
ਕੀ ਗੱਲਬਾਤ ਹੋ ਗਈ?
ਭਈਆ, ਮੇਰਾ ਟਰਾਂਸਪੋਰਟ ਦਾ ਕੰਮ ਹੈਗਾ। ਮਾਰਨਿੰਗ ਦਾ ਕਿ ਡੇਲੀ ਆਉਂਦੇ ਆ ਤੇਰਾ ਪੂਰਾ।
ਕਿਹੜੀ ਟਰਾਂਸਪੋਰਟ ਹੈ?
ਮਹਿਰਾ ਟਰਾਂਸਪੋਰਟ ਜੀ।
ਅੱਛਾ ਜੀ।
ਹਾਂਜੀ।
ਕੀ ਗੱਲਬਾਤ ਹੋ ਗਈ?
ਇਹ ਗੱਲ ਦਾ ਕੁਛ ਨਹੀਂ ਪਤਾ ਲੱਗਿਆ ਹੈਗਾ। ਫੇਰਾ ਲੋਡ ਕਰਾਇਆ ਲੜਕੇ ਨੂੰ, ਮੈਂ ਕਿਹਾ ਜਾਓ ਫੇਰਾ ਛੱਡ ਆਓ ਜਾ ਕੇ, ਤੇ ਇੱਕਦਮ ਨਾ ਅੰਦਰ ਨਾ ਥਿਨਰ ਪਿਆ ਸੀਗਾ, ਜਾਂ ਮੇਬੀ ਗੈਸ ਬਣ ਗਈ ਹੈ, ਕੀ ਹੋਇਆ, ਇੱਕਦਮ ਤੇ ਆਵਾਜ਼ ਹੀ ਆਈ ਹੈਗੀ ਆ ਬਸ ਪਟਾਕੇ ਦੀ। ਉਸ ਤੋਂ ਬਾਅਦ ਨਹੀਂ ਪਤਾ ਲੱਗਾ ਵੀ ਇਹ ਸੈਕਿੰਡ ਹੀ, ਇੱਕ ਸੈਕਿੰਡ ਦਾ ਮੌਕਾ ਵੀ ਨਹੀਂ ਮਿਲਿਆ ਸੀ ਸਾਨੂੰ। ਆਂਢ ਗੁਆਂਢ ਸਾਡੇ ਸਾਰਿਆਂ ਨੇ ਪਾਣੀ ਵੀ ਸੁੱਟਿਆ, ਪਰ ਇੱਕ ਸੈਕਿੰਡ ਦਾ ਮੌਕਾ ਹੀ ਨਹੀਂ ਮਿਲਿਆ ਸਰ ਸਾਨੂੰ।
ਭਾਈ, ਕਿੰਨਾ ਕੁ ਸਮਾਨ ਸੀ ਅੰਦਰ?
ਇਹ ਸਮਾਨ ਦਾ ਹੈਗਾ ਸੀਗਾ, ਥਿਨਰ ਥੁਨਰ ਹੈਗਾ ਸੀ, ਟਾਇਰ ਹੈਗੇ ਸੀਗੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਹ ਮੈਂ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ, ਪ੍ਰਸ਼ਾਸਨ ਨੂੰ ਇਹੀ ਮੰਗ ਹੈਗੀ ਹੈ, ਚਲੋ ਜੋ ਨੁਕਸਾਨ ਹੋ ਗਿਆ ਹੁਣ ਦੇਖ ਕੇ ਪਤਾ ਲੱਗਣਾ ਵੀ ਇਹ ਕਿੰਨਾ ਨੁਕਸਾਨ ਹੋਇਆ ਹੈਗਾ।
ਬਿੱਲਾ ਜੀ।
ਬਿੱਲੇ, ਕੀ ਗੱਲਬਾਤ ਹੋਈ ਹੈ?
ਅਸੀਂ ਸਮਾਨ ਲੋਡ ਕਰੇ ਕਰਦੇ ਸੀ, ਆ ਕੇ ਮੈਂ ਸਾਈਡ ਤੇ ਕੀਤਾ, ਮੈਂ ਉਹ ਚਾਹ ਲੈਣ ਚੱਲ ਗਿਆ, ਉਹ ਚਾਹ ਦੇ ਮੈਂ ਚਾਹ ਪੀਣਾ, ਉਹ ਜ਼ਿਆਦਾ ਮੈਂ ਆਪਣੇ ਆਪ ਹੀ ਭਾਂਬੜ ਚੱਲ ਗਿਆ, ਤੇ ਮੈਂ ਸਾਰੇ ਬਾਲਿਆ ਮਾਰ ਗਿਆ। ਹੈਂ, ਸਾਰੇ ਇਕੱਠੇ ਹੋਏ, ਉਹ ਗਿਆ ਪਾਣੀ ਰੋੜਿਆ, ਉਹ ਬੜੀ ਤੇਜ਼ ਲੱਗ ਗਈ।
ਕਿੰਨਾ ਕੁ ਸਮਾਨ ਹੈ?
ਸਮਾਨ ਹੈ ਕਾਫੀ ਸਮਾਨ ਹੈ ਜੀ, ਮਹਿੰਗਾ ਸਮਾਨ ਸਾਰਾ, ਜ਼ਿਆਦਾ ਅੱਗ ਲੱਗ ਗਈ।
ਅੱਗ ਦਾ ਕੋਈ ਪਤਾ ਲੱਗਿਆ ਕਿ?
ਨਹੀਂ ਜੀ, ਕੋਈ ਪਤਾ ਲੱਗਾ ਜੀ।
ਹਾਂਜੀ, ਕੀ ਨਾਮ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ?
ਸਰ, ਅਮਿਤ ਕੁਮਾਰ ਮੇਰਾ ਨਾਮ ਹੈ। ਸਾਈ ਦਫ਼ਤਰ ਬੈਠੇ ਦੇ ਸੀ, ਫੋਨ ਆਇਆ ਕੰਟਰੋਲ ਰੂਮ ਤੋਂ ਕਿ ਆਈ ਲਵ ਗੇਟ ਦੇ ਲਾਗੇ ਦੁਕਾਨ ਨੂੰ ਅੱਗ ਲੱਗੀ ਹੈ।
ਜਿਸ ਤਰ੍ਹਾਂ ਸਾਨੂੰ ਮੈਸੇਜ ਮਿਲਿਆ, ਗੱਡੀਆਂ ਤੇ ਭੇਜਤੀਆਂ ਤੇ ਔਰ ਆ ਕੇ ਪਤਾ ਲੱਗਿਆ ਕਿ ਅੱਗ ਥਿੰਨਰ ਨੂੰ ਲੱਗੀ, ਪਾਣੀ ਨਾਲ ਕੰਟਰੋਲ ਨਹੀਂ ਹੋ ਰਹੀ ਸੀ, ਥਿੰਨਰ ਨੂੰ ਲੱਗੀ ਸੀ। ਇਸ ਲਈ ਇੱਥੇ ਦੋ ਡਰਮ ਫੋਮ ਦੇ ਚਲਾਏ ਆ ਤੇ ਫਿਰ ਅੱਗ ਕੰਟਰੋਲ ਹੋਈ ਆ। ਹੁਣ ਥੋੜੀ ਕੰਟਰੋਲ 'ਚ ਹੈ, ਪਰ ਲੱਗੇ ਦੇ ਅਜੇ ਦੇਖ ਰਹੇ ਆ।
ਕਿਸ ਚੀਜ਼ ਦੀ ਦੁਕਾਨ ਸੀ ਇਹ?
ਕਬਾੜ ਦੀ ਦੁਕਾਨ ਆ ਅੱਗੇ, ਟਰਾਂਸਪੋਰਟ, ਪਿੱਛੇ ਪੁਰਾਣਾ ਸਮਾਨ ਬੇੜਾ ਵਿੱਚ। ਤੇ ਬਸ ਹੁਣ ਥੋੜਾ ਦੇਖ ਰਿਹਾ ਅੱਗੇ ਅੰਦਰ ਜਾ ਕੇ ਕੀ ਹੈ ਜਾਂ ਉਸ ਤੋਂ ਬਾਅਦ।
ਕਿੰਨਾ ਕਿੰਨਾ ਸਮਾਂ ਲੱਗਿਆ ਅੱਗ ਕਾਬੂ ਪਾਉਣ ਵਾਸਤੇ?
ਸਾਨੂੰ ਹੋਈ ਆ ਸਰ ਕੋਈ 20 25 ਮਿੰਟ ਤੇ ਹੋ ਹੀ ਗਿਆ।